ਅੱਛਾ ਨਰਿੰਦਰ, ਪਤਾ ਲੱਗਿਆ ਹੈ ਕਿ ਭਾਰਤ ਭੂਸ਼ਣ ਆਸ਼ੂ ਦੀ ਸਿਹਤ ਖਰਾਬ ਹੋ ਗਈ ਹੈ, ਕੀ ਵਜ੍ਹਾ ਹੈ, ਕੀ ਦਿੱਕਤ ਆਈ ਹੈ?
ਹਾਲਾਂਕਿ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਪਿੱਠ ਦੇ ਵਿੱਚ ਦਰਦ ਹੈਗਾ, ਕਿਉਂਕਿ ਚੁਣਾਵ ਪ੍ਰਚਾਰ ਦੌਰਾਨ ਉਹਨਾਂ ਦੀ ਪਿੱਠ ਦੇ ਵਿੱਚ ਦਰਦ ਹੋਇਆ ਸੀਗਾ। 3 ਦਿਨ ਤੋਂ ਉਹ ਘਰ ਦੇ ਵਿੱਚ ਹੀ ਆਰਾਮ ਕਰ ਰਹੇ ਨੇ। ਫੈਮਿਲੀ ਜਿਹੜੀ ਆ, ਉਹਨਾਂ ਦੇ ਮਿਸਿਸ ਜਿਹੜੇ ਨੇ ਬਾਹਰ ਆਏ ਸੀਗੇ, ਉਹਨਾਂ ਨੇ ਦੱਸਿਆ ਕਿ ਉਹ ਥੋੜ੍ਹਾ ਜਿਹਾ ਠੀਕ ਨਹੀਂ ਹੈਗੇ, ਉਹਨਾਂ ਦੀ ਸਿਹਤ ਜਿਹੜੀ ਆ ਖਰਾਬ ਹੈਗੀ, ਉਹ ਰੈਸਟ ਕਰ ਰਹੇ ਨੇ। ਕੁਝ ਦੇਰ ਬਾਅਦ ਉਹ ਮੀਡੀਆ ਦੇ ਰੂਬਰੂ ਵੀ ਹੋਣਗੇ ਜਾਂ ਵਰਕਰਾਂ ਦੇ ਨਾਲ ਗੱਲਬਾਤ ਕਰਨਗੇ। ਇਹ ਹਲੇ ਉਹਨਾਂ ਦੀ ਜਿਹੜੇ ਮਿਸਿਸ ਨੇ ਉਹਨਾਂ ਵੱਲੋਂ ਜ਼ਰੂਰ ਕਿਹਾ ਗਿਆ ਵਾ। ਫਿਲਹਾਲ ਉਹਨਾਂ ਦੇ ਘਰ ਦੇ ਬਾਹਰ, ਉਹਨਾਂ ਦੇ ਦਫ਼ਤਰ ਦੇ ਬਾਹਰ ਸਨਾਟਾ ਦਿਖਾਈ ਦੇ ਰਿਹਾ ਵਾ। ਜਿਸ ਥਾਂ ਤੇ ਅਸੀਂ ਖੜੇ ਆ, ਇੱਥੇ ਵੀ ਬਿਲਕੁਲ ਹਾਲਾਂਕਿ ਸਨਾਟਾ ਹੈਗਾ ਵਾ। ਆਸ-ਪਾਸ ਪੁਲਿਸ ਨੇ ਬੈਰੀਕੇਡਿੰਗ ਕੀਤੀ ਹੋਈ ਹੈ, ਕਿਸੇ ਨੂੰ ਵੀ ਅੰਦਰ ਆਉਣ ਦੀ ਇਜਾਜ਼ਤ ਜਿਹੜੀ ਆ ਨਹੀਂ ਹੈਗੀ ਆ। 3 ਕਿਲੋਮੀਟਰ ਦਾ ਏਰੀਆ ਪੂਰੀ ਤਰ੍ਹਾਂ ਇਸ ਇਲਾਕੇ ਦਾ ਸੀਲ ਕੀਤਾ ਹੋਇਆ ਵਾ।
ਅੱਛਾ ਨਰਿੰਦਰ, ਪਤਾ ਲੱਗਿਆ ਹੈ ਕਿ ਭਾਰਤ ਭੂਸ਼ਣ ਆਸ਼ੂ ਦੀ ਸਿਹਤ ਖਰਾਬ ਹੋ ਗਈ ਹੈ, ਕੀ ਵਜ੍ਹਾ ਹੈ, ਕੀ ਦਿੱਕਤ ਆਈ ਹੈ?
ਹਾਲਾਂਕਿ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਪਿੱਠ ਦੇ ਵਿੱਚ ਦਰਦ ਹੈਗਾ, ਕਿਉਂਕਿ ਚੁਣਾਵ ਪ੍ਰਚਾਰ ਦੌਰਾਨ ਉਹਨਾਂ ਦੀ ਪਿੱਠ ਦੇ ਵਿੱਚ ਦਰਦ ਹੋਇਆ ਸੀਗਾ। 3 ਦਿਨ ਤੋਂ ਉਹ ਘਰ ਦੇ ਵਿੱਚ ਹੀ ਆਰਾਮ ਕਰ ਰਹੇ ਨੇ। ਫੈਮਿਲੀ ਜਿਹੜੀ ਆ, ਉਹਨਾਂ ਦੇ ਮਿਸਿਸ ਜਿਹੜੇ ਨੇ ਬਾਹਰ ਆਏ ਸੀਗੇ, ਉਹਨਾਂ ਨੇ ਦੱਸਿਆ ਕਿ ਉਹ ਥੋੜ੍ਹਾ ਜਿਹਾ ਠੀਕ ਨਹੀਂ ਹੈਗੇ, ਉਹਨਾਂ ਦੀ ਸਿਹਤ ਜਿਹੜੀ ਆ ਖਰਾਬ ਹੈਗੀ, ਉਹ ਰੈਸਟ ਕਰ ਰਹੇ ਨੇ। ਕੁਝ ਦੇਰ ਬਾਅਦ ਉਹ ਮੀਡੀਆ ਦੇ ਰੂਬਰੂ ਵੀ ਹੋਣਗੇ ਜਾਂ ਵਰਕਰਾਂ ਦੇ ਨਾਲ ਗੱਲਬਾਤ ਕਰਨਗੇ। ਇਹ ਹਲੇ ਉਹਨਾਂ ਦੀ ਜਿਹੜੇ ਮਿਸਿਸ ਨੇ ਉਹਨਾਂ ਵੱਲੋਂ ਜ਼ਰੂਰ ਕਿਹਾ ਗਿਆ ਵਾ। ਫਿਲਹਾਲ ਉਹਨਾਂ ਦੇ ਘਰ ਦੇ ਬਾਹਰ, ਉਹਨਾਂ ਦੇ ਦਫ਼ਤਰ ਦੇ ਬਾਹਰ ਸਨਾਟਾ ਦਿਖਾਈ ਦੇ ਰਿਹਾ ਵਾ। ਜਿਸ ਥਾਂ ਤੇ ਅਸੀਂ ਖੜੇ ਆ, ਇੱਥੇ ਵੀ ਬਿਲਕੁਲ ਹਾਲਾਂਕਿ ਸਨਾਟਾ ਹੈਗਾ ਵਾ। ਆਸ-ਪਾਸ ਪੁਲਿਸ ਨੇ ਬੈਰੀਕੇਡਿੰਗ ਕੀਤੀ ਹੋਈ ਹੈ, ਕਿਸੇ ਨੂੰ ਵੀ ਅੰਦਰ ਆਉਣ ਦੀ ਇਜਾਜ਼ਤ ਜਿਹੜੀ ਆ ਨਹੀਂ ਹੈਗੀ ਆ। 3 ਕਿਲੋਮੀਟਰ ਦਾ ਏਰੀਆ ਪੂਰੀ ਤਰ੍ਹਾਂ ਇਸ ਇਲਾਕੇ ਦਾ ਸੀਲ ਕੀਤਾ ਹੋਇਆ ਵਾ।
ਅੱਛਾ ਨਰਿੰਦਰ, ਪਤਾ ਲੱਗਿਆ ਹੈ ਕਿ ਭਾਰਤ ਭੂਸ਼ਣ ਆਸ਼ੂ ਦੀ ਸਿਹਤ ਖਰਾਬ ਹੋ ਗਈ ਹੈ, ਕੀ ਵਜ੍ਹਾ ਹੈ, ਕੀ ਦਿੱਕਤ ਆਈ ਹੈ?
ਹਾਲਾਂਕਿ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਪਿੱਠ ਦੇ ਵਿੱਚ ਦਰਦ ਹੈਗਾ, ਕਿਉਂਕਿ ਚੁਣਾਵ ਪ੍ਰਚਾਰ ਦੌਰਾਨ ਉਹਨਾਂ ਦੀ ਪਿੱਠ ਦੇ ਵਿੱਚ ਦਰਦ ਹੋਇਆ ਸੀਗਾ। 3 ਦਿਨ ਤੋਂ ਉਹ ਘਰ ਦੇ ਵਿੱਚ ਹੀ ਆਰਾਮ ਕਰ ਰਹੇ ਨੇ। ਫੈਮਿਲੀ ਜਿਹੜੀ ਆ, ਉਹਨਾਂ ਦੇ ਮਿਸਿਸ ਜਿਹੜੇ ਨੇ ਬਾਹਰ ਆਏ ਸੀਗੇ, ਉਹਨਾਂ ਨੇ ਦੱਸਿਆ ਕਿ ਉਹ ਥੋੜ੍ਹਾ ਜਿਹਾ ਠੀਕ ਨਹੀਂ ਹੈਗੇ, ਉਹਨਾਂ ਦੀ ਸਿਹਤ ਜਿਹੜੀ ਆ ਖਰਾਬ ਹੈਗੀ, ਉਹ ਰੈਸਟ ਕਰ ਰਹੇ ਨੇ। ਕੁਝ ਦੇਰ ਬਾਅਦ ਉਹ ਮੀਡੀਆ ਦੇ ਰੂਬਰੂ ਵੀ ਹੋਣਗੇ ਜਾਂ ਵਰਕਰਾਂ ਦੇ ਨਾਲ ਗੱਲਬਾਤ ਕਰਨਗੇ। ਇਹ ਹਲੇ ਉਹਨਾਂ ਦੀ ਜਿਹੜੇ ਮਿਸਿਸ ਨੇ ਉਹਨਾਂ ਵੱਲੋਂ ਜ਼ਰੂਰ ਕਿਹਾ ਗਿਆ ਵਾ। ਫਿਲਹਾਲ ਉਹਨਾਂ ਦੇ ਘਰ ਦੇ ਬਾਹਰ, ਉਹਨਾਂ ਦੇ ਦਫ਼ਤਰ ਦੇ ਬਾਹਰ ਸਨਾਟਾ ਦਿਖਾਈ ਦੇ ਰਿਹਾ ਵਾ। ਜਿਸ ਥਾਂ ਤੇ ਅਸੀਂ ਖੜੇ ਆ, ਇੱਥੇ ਵੀ ਬਿਲਕੁਲ ਹਾਲਾਂਕਿ ਸਨਾਟਾ ਹੈਗਾ ਵਾ। ਆਸ-ਪਾਸ ਪੁਲਿਸ ਨੇ ਬੈਰੀਕੇਡਿੰਗ ਕੀਤੀ ਹੋਈ ਹੈ, ਕਿਸੇ ਨੂੰ ਵੀ ਅੰਦਰ ਆਉਣ ਦੀ ਇਜਾਜ਼ਤ ਜਿਹੜੀ ਆ ਨਹੀਂ ਹੈਗੀ ਆ। 3 ਕਿਲੋਮੀਟਰ ਦਾ ਏਰੀਆ ਪੂਰੀ ਤਰ੍ਹਾਂ ਇਸ ਇਲਾਕੇ ਦਾ ਸੀਲ ਕੀਤਾ ਹੋਇਆ ਵਾ।
ਅੱਛਾ ਨਰਿੰਦਰ, ਪਤਾ ਲੱਗਿਆ ਹੈ ਕਿ ਭਾਰਤ ਭੂਸ਼ਣ ਆਸ਼ੂ ਦੀ ਸਿਹਤ ਖਰਾਬ ਹੋ ਗਈ ਹੈ, ਕੀ ਵਜ੍ਹਾ ਹੈ, ਕੀ ਦਿੱਕਤ ਆਈ ਹੈ?
ਹਾਲਾਂਕਿ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਪਿੱਠ ਦੇ ਵਿੱਚ ਦਰਦ ਹੈਗਾ, ਕਿਉਂਕਿ ਚੁਣਾਵ ਪ੍ਰਚਾਰ ਦੌਰਾਨ ਉਹਨਾਂ ਦੀ ਪਿੱਠ ਦੇ ਵਿੱਚ ਦਰਦ ਹੋਇਆ ਸੀਗਾ। 3 ਦਿਨ ਤੋਂ ਉਹ ਘਰ ਦੇ ਵਿੱਚ ਹੀ ਆਰਾਮ ਕਰ ਰਹੇ ਨੇ। ਫੈਮਿਲੀ ਜਿਹੜੀ ਆ, ਉਹਨਾਂ ਦੇ ਮਿਸਿਸ ਜਿਹੜੇ ਨੇ ਬਾਹਰ ਆਏ ਸੀਗੇ, ਉਹਨਾਂ ਨੇ ਦੱਸਿਆ ਕਿ ਉਹ ਥੋੜ੍ਹਾ ਜਿਹਾ ਠੀਕ ਨਹੀਂ ਹੈਗੇ, ਉਹਨਾਂ ਦੀ ਸਿਹਤ ਜਿਹੜੀ ਆ ਖਰਾਬ ਹੈਗੀ, ਉਹ ਰੈਸਟ ਕਰ ਰਹੇ ਨੇ। ਕੁਝ ਦੇਰ ਬਾਅਦ ਉਹ ਮੀਡੀਆ ਦੇ ਰੂਬਰੂ ਵੀ ਹੋਣਗੇ ਜਾਂ ਵਰਕਰਾਂ ਦੇ ਨਾਲ ਗੱਲਬਾਤ ਕਰਨਗੇ। ਇਹ ਹਲੇ ਉਹਨਾਂ ਦੀ ਜਿਹੜੇ ਮਿਸਿਸ ਨੇ ਉਹਨਾਂ ਵੱਲੋਂ ਜ਼ਰੂਰ ਕਿਹਾ ਗਿਆ ਵਾ। ਫਿਲਹਾਲ ਉਹਨਾਂ ਦੇ ਘਰ ਦੇ ਬਾਹਰ, ਉਹਨਾਂ ਦੇ ਦਫ਼ਤਰ ਦੇ ਬਾਹਰ ਸਨਾਟਾ ਦਿਖਾਈ ਦੇ ਰਿਹਾ ਵਾ। ਜਿਸ ਥਾਂ ਤੇ ਅਸੀਂ ਖੜੇ ਆ, ਇੱਥੇ ਵੀ ਬਿਲਕੁਲ ਹਾਲਾਂਕਿ ਸਨਾਟਾ ਹੈਗਾ ਵਾ। ਆਸ-ਪਾਸ ਪੁਲਿਸ ਨੇ ਬੈਰੀਕੇਡਿੰਗ ਕੀਤੀ ਹੋਈ ਹੈ, ਕਿਸੇ ਨੂੰ ਵੀ ਅੰਦਰ ਆਉਣ ਦੀ ਇਜਾਜ਼ਤ ਜਿਹੜੀ ਆ ਨਹੀਂ ਹੈਗੀ ਆ। 3 ਕਿਲੋਮੀਟਰ ਦਾ ਏਰੀਆ ਪੂਰੀ ਤਰ੍ਹਾਂ ਇਸ ਇਲਾਕੇ ਦਾ ਸੀਲ ਕੀਤਾ ਹੋਇਆ ਵਾ।